एक इंसिडेंट है इक्की मई पुलिस सवेरे करीब ढाई बजे इंफॉर्मेशन मिली कि मोकमपुरे का एरिया राजेश नगर इत एक 22 साल की दी कुड़ी जिदा नाम निशा है मर्डर हो गया इसे मौके से जब साहब ਔਰ ACP ਈਸਟ ਪਹੁੰਚੇ ਤਾਂ ਉਹਨਾਂ ਨੇ ਦੇਖਿਆ ਕਿ ਨਿਸ਼ਾ ਦਾ ਮਰਡਰ ਹੋਇਆ ਹੋਇਆ ਸੀ ਔਰ ਤਫਤੀਸ਼ ਤੋਂ ਪਤਾ ਚੱਲਿਆ ਕਿ ਜਿਹੜੇ ਨਿਸ਼ਾ ਦੇ ਫਾਦਰ ਹਨ ਔਰ ਉਹਨਾਂ ਦੇ ਬ੍ਰਦਰ ਹਨ ਇੱਕੋ ਘਰ 'ਚ ਰਹਿੰਦੇ ਸੀ ਉਹਦੇ ਤਾਏ ਦਾ ਮੁੰਡਾ ਜਿਹਦਾ ਨਾਂ ਸੰਜੀਵ ਪੁੱਤ ਸੰਜੂ ਹੈ ਔਰ ਨਿਸ਼ਾ ਦੋਨੋਂ BCA ਪਰਸਿਊ ਕਰ ਰਹੇ ਸੀ ਵਕਵਾ ਕਾਲਜਿਸ ਵਿੱਚ ਔਰ ਰਾਤ ਨੂੰ ਇਕੱਠੇ ਪੜ੍ਹ ਰਹੇ ਸੀ ਰਾਤ ਨੂੰ ਕਰੀਬ 12:30 ਤੋਂ ਬਾਅਦ ਨਿਸ਼ਾ ਦੀ ਮਦਰ ਨੇ ਆਵਾਜ਼ ਸੁਣੀਆ ਤਾਂ ਉੱਠੇ ਉਹਨਾਂ ਨੇ ਦੇਖਿਆ ਕਿ ਨਿਸ਼ਾ ਪਈ ਹੋਈ ਹੈ ਔਰ ਸੰਜੂ ਉਹਨੂੰ ਅਟੈਕ ਕਰ ਰਿਹਾ ਸਪਤੀਸ਼ ਦੇ ਦੌਰਾਨ ਪਤਾ ਚੱਲਿਆ ਕਿ ਸੰਜੂ ਇੱਕ ਆਨਲਾਈਨ ਬੈਟਿੰਗ ਦਾ ਐਡਿਕਟ ਸੀ ਕਰੀਬ 6 ਮਹੀਨੇ ਪਹਿਲਾਂ ਵੀ ਉਹਨੇ 5-6 ਲੱਖ ਰੁਪਏ ਗਵਾਤੇ ਸੀ ਔਰ ਹੁਣ ਵੀ ਜਿਹੜਾ ਉਹਦਾ ਟੂ-ਵੀਲਰ ਹੈ ਉਹਦਾ ਫੋਨ ਹੈ ਉਹਨੇ ਵੇਚ ਦਿੱਤਾ ਸੀ ਜਦੋਂ ਅੱਜ ਕੱਲ ਰਾਤ ਨੂੰ ਪੜ ਕੇ ਹਟੇ ਤੇ ਸੰਜੂ ਦੁਬਾਰਾ ਕਮਰੇ ਵਿੱਚ ਗਿਆ ਤਲਮਾਰੀ ਜੋ ਪੈਸੇ ਕੱਢਣ ਦੀ ਨੀਅਤ ਨਾਲ ਨਿਸ਼ਾਨੇ ਉਨ ਨੇ ਰੋਕਣ ਨਿਸ਼ਾਨੇ ਉਨ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹਨੇ ਉਸਤੇ ਅਟੈਕ ਕੀਤਾ ਚਾਕੂ ਨਾਲ ਜਿਹੜਾ ਘਰੀ ਤੇ ਸੀ ਇਸ ਵਿੱਚ ਨਸ਼ਾ ਦੀ ਡੈਥ ਹੋ ਗਈ ਸੰਜੂ ਫੜਿਆ ਗਿਆ ਤੇ ਇਹਦੇ ਵਿੱਚ ਜਿਹੜੇ ਵੀ ਐਵੀਡੈਂਸ ਹੈ ਉਹ ਕਬਜ਼ਾ ਪੁਲਿਸ ਵਿੱਚ ਲੈ ਲਏ ਗਏ